ਖੰਭਿਆਂ ਤੇ ਲਾਈ ਜਾਂਦੇ ਹੋ ਵੀ ਇੱਥੇ ਹੀਟ ਇੰਨੀ ਹੈ।
ਹਾਂ ਬਾਈ।
ਬਾਈ ਹੀਟ ਦਾ ਮਤਲਬ ਨਹੀਂ ਆਪਣਾ ਜਿਹੜੀ ਟਰਾਂਸਫਾਰਮ ਦੇ ਚੈਨਲ ਹੁੰਦੇ ਨੇ ਹਨਾ, ਜਾਂ ਮੀਟਰ ਬਕਸੇ ਹੁੰਦੇ ਨੇ ਮੀਟਰਾਂ ਦੇ, ਉਹ ਸੁਰਾਖ ਮਾੜਾ ਖੁੱਲ੍ਹਾ ਮਿਲ ਗਿਆ ਵੀਰੇ, ਉੱਥੇ ਹੀ ਪਾ ਲੈਂਦੀ ਆਲਣਾ ਉਹਨੂੰ ਜਗ੍ਹਾ, ਜਾਂ ਸਟਰੀਟ ਲਾਈਟਾਂ ਹੁੰਦੀਆਂ ਨੇ ਉੱਥੇ ਡੱਬੇ ਲੱਗੇ ਹੁੰਦੇ, ਉਹਨਾਂ 'ਚ ਵੀ ਦੇਖਿਆ ਸੀ ਕਬੂਤਰਾਂ ਦੇ ਆਲਣੇ ਚਿ ਹਾਂ ਚਿੜੀ ਦੇ ਆਲਣੇ ਗਟਾ।
ਹਾਂ ਬਾਈ, ਹਾਂ। ਹਾਂਜੀ ਹਾਂਜੀ। ਹਾਂ ਬਾਈ। ਅੱਛਾ ਬਾਈ। ਵੀ ਆਪਾਂ ਕਹਿ ਲਈਏ ਵੀ ਉਹ ਜਿਵੇਂ ਆਪਾਂ ਕਹਿੰਦੇ ਹੁੰਦੇ ਵੀ ਯਾਰ ਭੁੱਖਾ ਮਰਦਾ ਬੰਦਾ ਕੁਝ ਵੀ ਖਾ ਲੈਂਦਾ ਬਈ, ਉਹ ਕੰਮ ਆ ਹਨਾ ਉਹਨਾਂ ਦਾ ਤਾਂ।
ਹਾਂ ਹਾਂ ਕੱਢੇ ਨੇ ਬਈ ਉਹਨੇ। ਹਾਂ
ਅੱਛਾ ਬਾਈ, ਇਹਦੇ ਵਿੱਚ ਆਹ ਦੇਖੋ ਵੀ ਸਾਈਡ ਦੀ ਪਤਾ ਲੱਗਦਾ ਨਾ ਬਈ ਉਹ ਫੂਸ ਪਾਇਆ ਹੋਇਆ ਵਿੱਚ।
ਹਾਂ ਇਹ 'ਚ ਵੀ ਵੀਰੇ ਆ ਵੀ ਭਰਿਆ ਹੋਇਆ ਇਹਦਾ।
ਆਹ ਦੇਖੋ ਬਾਈ, ਇਹ ਵੀ ਭਰਿਆ ਪਿਆ ਨਾ।
ਹਾਂ ਇਹ ਰੱਖਾਂ ਨੇ ਹਰੇਕ ਪੰਛੀ ਇਹ 'ਚ ਨਹੀਂ ਰਹਿੰਦਾ, ਕਈ ਪੰਛੀ ਹੁਣ ਬਈਆ ਉਹ ਆਪਦਾ ਆਪ ਬਣਾਉਂਦਾ ਬਈ, ਉਹ ਬੁਣਤੀਦਾਰ ਪੰਛੀ ਉਹ ਆਪਦਾ ਆਪ ਤਿਆਰ ਕਰਦੇ ਆ।
ਜੀ ਬਾਈ। ਨਹੀਂ।
ਤਾਂ ਕਰਕੇ ਆਪਣੇ ਨਾਲ ਬਾਕੀ ਜੇ ਤਾਂ ਵਾਲੀ ਗਰਿੱਲ ਤੇ ਲਾ ਦੋਗੇ ਵੀਰੇ, ਤਾਂ ਵਾਲੀ ਮੰਜ਼ਿਲ ਤੇ ਉੱਥੇ ਵੀ ਨਹੀਂ ਆਉਂਦੀ ਚਿੜੀ, ਆਪਣੇ ਵੀਰੇ ਥੱਲੇ ਹੀ ਰਹਿਣਾ ਗਿੱਜੀ ਹੋਈ ਹੈ ਇਹ।
ਅੱਛਾ, ਉੱਥੇ ਵੀ ਨਹੀਂ ਆਉਂਦੀ ਚਿੜੀ ਵੀ ਵੀ ਥੱਲੇ ਜੇ ਆਪਾਂ ਕਹਿ ਲਈਏ ਵੀ ਵਿਚਾਲੇ ਜੇ ਰਹਿਣਾ ਗਿੱਝੀ ਹੋਈ ਆ ਇਹ।
ਹਾਂ ਹਾਂ ਮਨੁੱਖ ਨਾਲ ਰਹਿਣਾ ਗਿੱਜੀ ਹੋਈ ਆ ਤੁਹਾਡੇ ਕੋਲੇ। ਇਹਦੇ ਕਰਕੇ ਆਪਾਂ ਬੱਚੇ ਦੇ ਜਨਮ ਦਿਨ ਤੇ ਲਾਇਆ ਜੀ ਇਹ ਸਰਬਜੋਤ ਕੌਰ, ਬੱਚਿਆਂ ਦੇ ਜਨਮ ਦਿਨ ਤੇ ਆਪਾਂ ਨੂੰ ਵੀਰੇ ਵੀ ਪੰਛੀਆਂ ਵਾਸਤੇ ਆਪਾਂ ਨੂੰ ਹੱਕ ਸਮਝ ਕੇ ਆਪਣਾ ਫਰਜ਼ ਬਣਦਾ ਆਪਣਾ ਵੀ ਜਿੰਨਾ ਮਨੁੱਖ ਦਾ ਰਹਿਣ ਦੇ ਧਰਤੀ ਦੇ ਹੱਕ ਹੈ ਉਨਾ ਹੀ ਇਹਨਾਂ ਦਾ।
ਠੀਕ ਹੈ। ਹਾਂ ਬੇਅੰਤ ਬਾਈ, ਬਾਈ ਜਿਹੜੇ ਆਹ ਤੁਸੀਂ ਆਲਣੇ ਬਣਾਉਣ ਲੱਗ ਗਏ ਬਾਈ, ਇਹ ਇਹ ਲਾ ਲਓ ਬਾਈ ਤੁਸੀਂ ਪੰਜ ਸਾਲਾਂ ਤੋਂ ਬਣਾਉਂਦੇ ਹੋਵੋਗੇ, ਦਸ ਸਾਲਾਂ ਤੋਂ ਬਣਾਉਂਦੇ ਹੋਵੋਗੇ ਬਾਈ।
ਹਾਂਜੀ
ਇਦੋਂ ਪਹਿਲਾਂ ਬਾਈ ਦਸ ਹਜ਼ਾਰ ਵੀਹ ਹਜ਼ਾਰ ਸਾਲ ਪਹਿਲਾਂ ਤੋਂ ਚਿੜੀਆਂ ਹੋਰ ਸਾਰੇ ਪੰਛੀ ਬਾਈ ਦਰਖਤਾਂ ਦੀ ਆਲਣੇ ਪਾਉਂਦੇ ਸੀ। ਹੁਣ ਬਾਈ ਤੂੰ ਆਪਦੀ ਰੋਟੀ ਕਮਾਉਣ ਵਾਸਤੇ ਬਾਈ ਆਲਣੇ ਬਣਾਉਣ ਲੱਗ ਗਿਆ, ਲੋਕਾਂ ਨੂੰ ਕਹਿਣ ਲੱਗ ਗਿਆ ਵੀ ਆਲਣੇ ਲਾਓ, ਆਲਣੇ ਲਾਓ, ਵਾਤਾਵਰਨ ਬਚਾਓ, ਪੰਛੀ ਬਚਾਓ। ਬਾਈ ਉਦੋਂ ਪਹਿਲਾਂ ਤਾਂ ਵੀ ਵਰਤਦੇ ਬਾਈ ਦੁਨੀਆ ਤੇ ਰਹਿੰਦੇ ਹੀ ਸੀਗੇ ਪੰਛੀ।
ਬਈ ਚੱਕਰ ਇਹ ਆ, ਰਹਿੰਦੇ ਪਹਿਲਾਂ ਪਹਿਲਾਂ ਪੰਛੀ ਰਹਿੰਦੇ ਜ਼ਰੂਰ ਸੀਗੇ।
ਜੀ ਬਾਈ।
ਚੱਕਰ ਇਹ ਸੀ ਵੀਰੇ ਪਹਿਲਾਂ ਆਪਾਂ ਨੂੰ ਪਤਾ ਨਹੀਂ ਸੀ ਵੀ ਰਹਿੰਦੇ ਕਿੱਥੇ ਸੀ ਹੈ ਨਾ। ਚਲੋ ਮੈਨੂੰ ਇੰਨੀ ਨੌਲੇਜ ਸੀ, ਬਣਾਉਂਦੇ ਸੀ ਪਹਿਲਾਂ ਤੁਸੀਂ। ਬਾਈ ਸੰਦੀਪ ਨੇ ਸਾਨੂੰ ਜਾਣਕਾਰੀ ਦਿੱਤੀ ਬਾਈ ਆਲਣੇ ਬਣਾ ਕੇ ਦਿਓ, ਅਸੀਂ ਦੇਣ ਲੱਗੇ। ਉਹ ਬਾਈ ਦੋ ਹਜ਼ਾਰ ਤਿੰਨ ਤੋਂ ਲੱਗੇ ਹੋਏ ਨੇ ਵੀ ਚਿੜੀਆਂ ਪਹਿਲਾਂ ਰਹਿੰਦੀਆਂ ਕਿੱਥੇ ਸੀ। ਚਲੋ ਪਤਾ ਸਾਨੂੰ ਵੀ ਸੀਗਾ ਵੀ, ਪਰ ਆਪਾਂ ਗੌਰ ਨਹੀਂ ਕਰੀ ਸੀ ਵੀ ਯਾਰ ਇਹਨਾਂ ਦੇ ਵਾਸਤੇ ਆਪਾਂ ਕੁਛ ਕਰੀਏ। ਚਲੋ ਵੀਰੇ ਕਰਦਾ ਆਇਆ, ਉਹ ਕਰਦਾ ਆਇਆ, ਸਾਥੋਂ ਬਣਵਾਉਣ ਲੱਗ ਗਿਆ ਵੀ ਚਿੜੀ ਵਾਸਤੇ ਆਹ ਸੁਰਾਖ, ਗਿਟਾਰ ਵਾਸਤੇ ਆਹ, ਤੋਤੇ ਵਾਸਤੇ ਆਹ। ਅਤੇ ਬਾਈ ਚਿੜੀਆਂ ਪਹਿਲਾਂ ਆਪਾਂ ਰਹਿੰਦੀਆਂ ਆਪਣੇ ਨਾ ਕ ਕੜੀ ਵਾਲੀ ਛੱਤਾਂ ਹੁੰਦੀਆਂ ਸਤੀਰੀਆਂ, ਠੀਕ ਹੈ, ਗੇਟ ਆਪਣੇ ਹੁੰਦੇ ਨਹੀਂ ਸੀਗੇ, ਦੂਜੇ ਗੇਟ ਹੁੰਦੇ ਸੀ, ਦੇਣੇ ਖੋਲ੍ਹ ਲੈਂਦੇ ਸੀ ਆਪਾਂ। ਚਿੜੀਆਂ ਆਪਣੇ ਫੋਟੋਆਂ ਮਗਰ ਵੀ ਰਹਿੰਦੀਆਂ, ਟੇਢੀਆਂ ਫੋਟੋਆਂ ਲਾ ਕੇ ਰੱਖਦੇ ਉੱਥੇ ਵੀ ਰਹਿੰਦੀਆਂ ਸੀਗੀਆਂ, ਠੀਕ ਹੈ ਜੀ। ਜਿਹੜੀ ਚਿੜੀ ਵੀਰੇ ਦਰਖਤ 'ਤੇ ਆਲ੍ਹਣਾ ਪਾਉਂਦੀ ਨਹੀਂ।
ਅੱਛਾ ਬਾਈ।
ਹਾਂ
ਬਾਈ ਫਿਰ ਹੋਰ ਕਿੱਥੇ ਰਹਿੰਦੀ ਤੀ ਪਹਿਲਾਂ ਚਿੜੀ?
ਵੀਰੇ ਚਿੜੀ ਆਪਣੇ ਘਰਾਂ 'ਚ ਰਹਿੰਦੀਆਂ ਸੀਗੀਆਂ, ਕੜੀ ਵਾਲੀਆਂ ਛੱਤਾਂ ਹੁੰਦੀਆਂ ਉੱਥੇ ਰਹਿੰਦੀਆਂ ਸੀਗੀਆਂ, ਠੀਕ ਹੈ ਜੀ।
ਅੱਛਾ ਬਾਈ।
ਜਿਹੜੀ ਚਿੜੀ ਦਰਖਤ 'ਤੇ ਆਲ੍ਹਣਾ ਨਹੀਂ ਪਾਉਂਦੀ, ਆਪਣੇ ਘਰਾਂ 'ਚ ਦਸ ਹਜ਼ਾਰ ਸਾਲ ਤੋਂ ਮਨੁੱਖ ਨਾਲ ਰਹਿੰਦਾ ਰਹਿੰਦੀ ਆਉਂਦੀ ਵੀਰੇ, ਸਿੰਧ ਆਪਣੀ ਸਪੈਰੋ ਜਿਹੜੀ ਆਪਣੀ ਘਰ ਘਰੇਲੂ ਚਿੜੀ ਹੁੰਦੀ ਹੈ, ਠੀਕ ਹੈ ਵੀਰੇ।
ਅੱਛਾ ਬਾਈ। ਠੀਕ ਹੈ।
ਹੁਣ ਸਾਡੇ ਵੀਰੇ ਘਰੇ ਲੱਗੇ ਹੋਏ ਨੇ ਕਿਤੇ ਪਿਛ ਤੋਂ ਹੁਣ ਸਾਡੇ ਆਉਣ ਲੱਗ ਗਏ, ਹੁਣ ਬੱਚੇ ਕੱਢੇ ਨੇ ਐਤਕੀ ਉਹਨਾਂ ਨੇ।
ਅੱਛਾ ਬਾਈ।
ਹਾਂ ਜਿੰਨੇ ਵੀ ਸਾਥੋਂ ਲੈ ਕੇ ਗਏ ਨੇ ਲੋਕ ਪਿੰਡਾਂ 'ਚ ਭੇਜਦੇ ਆ ਬਾਈ, ਯਾਰ ਅਗਲਾ ਕਹਿੰਦਾ ਬਾਈ ਯਾਰ ਸਕੂਨ ਹੀ ਆ ਗਿਆ ਯਾਰ, ਸਾਰੇ ਪੰਛੀਆਂ ਨੇ ਵੀ ਬੱਚੇ ਕੱਢੇ ਨੇ ਐਤਕੀ। ਕਿਉਂ ਵੀਰੇ ਇਹ ਮਾਰਚ 'ਚ ਲੱਭਣਾ ਸ਼ੁਰੂ, ਫਰਵਰੀ 'ਚ ਲੱਭਣਾ ਸ਼ੁਰੂ ਕਰ ਦਿੰਦੀਆਂ ਨੇ ਬਈ, ਕੰਸੀਲਡਾਂ ਪੱਟੀ ਜਾਂਦੀਆਂ ਨੇ, ਜਿੱਥੇ ਸੁਰਾਖ ਮਿਲਦਾ ਵੀਰੇ ਉੱਥੇ ਹੀ ਹੈ।
ਠੀਕ ਹੈ ਜੀ।
ਹਰੇਕ ਪੰਛੀ ਵੀਰੇ ਇਹ 'ਚ ਵੀ ਨਹੀਂ ਪਾਉਂਦਾ, ਹਰੇਕ ਪੰਛੀ ਆਪਦਾ ਆਪ ਬਣਾਉਂਦਾ। ਖੁੱਡਾਂ ਵਾਲੇ ਪੰਛੀ ਇਹ 'ਚ ਪਾਉਂਦੇ ਨੇ, ਜਿਹੜੇ ਖੁੱਡਾਂ ਅੱਗੇ ਭੜੀਆਂ ਟਿੱਬੇ ਅੰਬਾਂ ਇਹਨਾਂ ਰਹਿਣ ਸਿਰੇ ਖਤਮ ਕਰਤੇ ਬਾਈ, ਆਪਾਂ ਪੱਕੇ ਘਰ ਬਣਾ ਲਏ, ਜਾਲੀਆਂ ਦੇ ਪੱਲੇ ਲਾ ਤੇ ਆਪਾਂ ਵੜਨਾ ਕਰਤਾ ਬੰਦ ਇਹਨਾਂ ਦਾ।
ਹਾਂ ਬਾਈ।
ਠੀਕ।
ਤਾਂ ਕਰਕੇ ਆਪਾਂ ਨੂੰ ਲਾਉਣ ਦੀ ਲੋੜ ਪਈ ਹੈ ਵੀਰੇ, ਵੀ ਆਪਾਂ ਇਹਨਾਂ ਨੂੰ ਇੱਕ ਜਗ੍ਹਾ ਦਿੱਤੀ ਹੈ, ਆਲ੍ਹਣਾ ਨੇ ਆਪ ਤਿਆਰ ਕਰਨਾ।
ਚਲੋ ਬਈ, ਜਿਵੇਂ ਤੁਸੀਂ ਦੱਸਿਆ ਵੀ ਚਿੜੀ ਬਈ ਇਹ ਵੀ ਦਰਖਤ ਦੇ ਆਲਣਾ ਨਹੀਂ ਪਾਉਂਦੀ ਹੈਗੀ ਬਈ, ਘੁੱਗੀਆਂ, ਕਬੂਤਰ, ਗਟਾਰਾਂ ਇਹ ਤਾਂ ਬਈ ਦਰਖਤ ਦੇ ਆਲਣੇ ਪਾ ਲੈਂਦੇ ਨੇ, ਤੋਤੇ ਆ ਆ ਪਾ ਲੈਂਦੇ ਨੇ। ਬਈ ਤੁਸੀਂ ਫਿਰ ਉਹਨਾਂ ਵਾਸਤੇ ਕਿਉਂ ਬਣਾਉਣੇ? ਤੁਸੀਂ ਇਕੱਲੀਆਂ ਚਿੜੀਆਂ ਵਾਸਤੇ ਬਣਾ ਲਿਆ ਕਰੋ।
ਬਈ ਪਤਾ ਗੱਲ ਕੀ ਹੈ ਜੀ, ਹੁਣ ਨਾ ਤਾਂ ਪੁਰਾਣੇ ਦਰਖਤ ਰਹੇ ਨੇ, ਠੀਕ ਹੈ ਜੀ, ਆਪਾਂ ਘਰ ਛੋਟੇ ਹੁੰਦੇ ਜਾਂਦੇ ਨੇ, ਆਪਾਂ ਵਿਚਾਲੇ ਕੰਧ ਕੱਢਤੀ, ਛੋਟੇ ਹੁੰਦੇ ਜਾਂਦੇ ਨੇ ਦਰਖਤ, ਆਪਾਂ ਪੱਟੀ ਜਾਂਦੇ ਹਾਂ ਨਾ।
ਹਾਂ ਬਈ।
ਵੀ ਜਿਹੜੇ ਪੁਰਾਣੇ ਬੋਦੇ ਦਰਖਤ ਨੇ, ਉਹ 'ਚ ਨਾ ਬਸੰਤਾ ਪੰਛੀ ਆ ਜਾਂ ਤਰਖਾਣ ਪੰਛੀ, ਉਹ ਖੁੱਡਾਂ ਪੱਟਦਾ ਸੀ, ਤਾਂ ਕਰਕੇ ਉਹਦੇ ਵਿੱਚ ਦੂਜੇ ਪੰਛੀ ਰਹਿੰਦੇ ਸੀਗੇ।
ਅੱਛਾ ਜੀ।
ਠੀਕ ਹੈ ਜੀ। ਚਲੋ ਉਹ ਤੋਂ ਬਾਅਦ ਹੁਣ ਵੀਰੇ ਆਪਾਂ ਡੇਕਾਂ ਦੇ ਹੁਣ ਕਿੱਥੇ ਡੇਕ ਦੇ ਕਿੱਥੇ ਆਲ੍ਹਣਾ ਪਊਗਾ, ਠੀਕ ਹੈ।
ਠੀਕ।
ਕਬੂਤਰ ਵੀ ਨਹੀਂ ਪਾਉਂਦਾ, ਕਬੂਤਰ ਵਿਚਾਰਾ ਸ਼ਾਟਰ ਦੇ ਸ਼ਾਟਰਾਂ ਦੇ ਉੱਤੇ ਮੱਥਾ ਮਾਰੀ ਜਾਂਦਾ, ਠੀਕ ਹੈ।
ਹਾਂ ਬਈ, ਸੱਟ ਦੇ ਬਹੁਤ ਹੁੰਦੇ ਆ।
ਸ਼ਾਟਰਾਂ ਦੇ ਉੱਤੇ ਦੇਖ ਲਓ ਭਰੇ ਪਏ ਹੋਣਗੇ, ਤੁਸੀਂ ਨਿਗਾਹ ਮਾਰਿਓ ਬਈ, ਠੀਕ ਹੈ।
ਹਾਂ ਬਈ।
ਬਾਕੀ ਬਈ ਜਿਹੜੇ ਬੰਦੇ ਚਲੋ ਵੀਰ ਆਲਸੀ ਕਹਿੰਦੇ ਨੇ ਨਹੀਂ ਸਮਝ, ਸਾਨੂੰ ਵੀ ਸਮਝ ਨਹੀਂ ਸੀਗੀ ਹੈ ਨਾ, ਵੀ ਉਹ ਨਿਗਾਹ ਮਾਰਨ ਵੀ ਚਿੜੀਆਂ ਆਲ੍ਹਣਾ ਪਾ ਕਿੱਥੇ ਰਹੀਆਂ ਨੇ। ਹੂੰ ਜਿਹੜੇ ਕਬੂਤਰ ਹੁੰਦੇ ਨੇ ਵੀ ਕਬੂਤਰ ਆਪਣੇ ਸ਼ੈੱਡਾਂ 'ਚ ਜਾਂ ਕਿਤੇ ਹੈ ਨਾ, ਆਪਣੇ ਆਲ੍ਹਣੇ ਆਪਣੇ ਸ਼ੈੱਡ ਹੁੰਦੇ ਨੇ ਜਾਂ ਕਿਤੇ ਜਿੱਥੇ ਉਹਨੂੰ ਜਗ੍ਹਾ ਮਿਲਦੀ ਹੈ ਪਾਉਂਦਾ ਵਿਚਾਰਾ, ਡੱਕੇ ਧਰਦਾ ਡੱਕ ਹਾਂ ਡੱਕੇ ਡਿੱਗੀ ਜਾਂਦਾ ਬਈ, ਡੱਕੇ ਡਿੱਗਦੇ ਨੇ ਵਿਚਾਰੇ, ਮੱਥਾ ਮਾਰੀ ਜਾਂਦੇ ਆ ਨਾ ਬਹੁਤ।
ਠੀਕ ਹੈ ਬਈ। ਹਾਂ ਬਈ, ਜਿਵੇਂ ਕਬੂਤਰ ਤਾਂ ਬਈ ਕੋਠੀਆਂ ਦੇ ਵੱਧ ਨੇ, ਕਬੂਤਰਾਂ ਦੇ ਹੀ ਪਾ ਲੈਂਦੇ ਨੇ। ਹਾਂ ਬਈ।
ਯਾਨੀ ਆਪਾਂ ਨੂੰ ਦੇਖ ਕੇ ਇਹਨੂੰ ਵੀ ਕੰਮ ਕਰਨਾ ਚਾਹੀਦਾ ਵੀ ਬਹੁਤ ਮਿਹਨਤ ਕਰਦੇ ਨੇ। ਫਿਰ ਬਈ ਆਪਾਂ ਕਈ ਵਾਰ ਆਪਾਂ ਸਫਾਈ ਕਰਦੇ ਆਪਾਂ ਦੀਵਾਲੀ ਨੂੰ ਜਾਂ ਕੋਈ ਹੋਰ ਢਾਹ ਦਿੰਦੇ ਆ ਵੀ ਚੱਲ ਯਾਰ ਬੈਠਣ ਨੂੰ ਹਟ ਜਾਣਗੇ ਇੱਥੇ ਹੈ ਨਾ, ਵੀ ਆਪਾਂ ਵੀ ਜਿਹਨਾਂ ਵਾਸਤੇ ਜਗ੍ਹਾ ਹੈ ਹੀ ਨਹੀਂ, ਠੀਕ ਹੈ ਵੀਰੇ।
ਜੀ।
ਜਾਲੀ ਜਾਲੀ ਦਾ ਗੇਟ ਲਾ ਕੇ ਦੁਬਾਰਾ ਤੁਹਾਨੂੰ ਦੱਸ ਰਿਹਾ ਵੀ ਇਹਨਾਂ ਵਾਸਤੇ ਜਗ੍ਹਾ ਹੈ ਨਹੀਂ। ਹੁਣ ਚਿੜੀ ਵਾਸਤੇ ਵੀਰੇ ਅਸੀਂ ਡੇਢ ਇੰਚ ਸੁਰਾਖ ਕੱਢਿਆ ਵੀ ਇਹਨੂੰ ਹੋਰ ਪੰਛੀ ਤੰਗ ਨਾ ਕਰੇ।
ਬਈ ਡੇਢ ਇੰਚ ਦੇ ਵਿੱਚ ਬ- ਕੋਈ ਹੋਰ ਜਾਨਵਰ ਵੜ ਨਹੀਂ ਸਕਦਾ ਫਿਰ?
ਨਹੀਂ, ਇੱਕ ਇੰਚ ਤਿੰਨ ਸੂਤ ਆਈ ਇਹ, ਤੇ ਵੀ ਗਿਟਾਰ ਬੱਚੇ ਨਹੀਂ ਕੱਢ ਸਕਦੀ ਵਿੱਚੋਂ।
ਹਾਂਜੀ।
ਬਾਕੀ ਉੱਚਾ ਬਣਾਉਣਾ ਲਾਉਣ ਦਾ ਤਰੀਕਾ ਸਾਨੂੰ ਪਤਾ ਹੈ, ਠੀਕ ਹੈ।
ਅੱਛਾ ਬਾਈ।
ਕਈ ਲਾ ਵੀ ਦਿੰਦੇ ਨੇ ਵੀਰ ਹੈ ਨਾ, ਵੱਡਾ ਸਾਰਾ ਸੁਰਾਖ ਕੱਢ ਦਿੰਦੇ ਜਿਹੜਾ ਮਰਜ਼ੀ ਪੰਛੀ ਆ ਜੇ, ਫਿਰ ਵੀਰ ਉਹਨੂੰ ਬੱਚੇ ਸੇਫ ਨਹੀਂ ਹੈਗੇ ਉਹਦੇ।
ਹਾਂਜੀ। ਅੱਛਾ ਬਾਈ।
ਹਾਂ, ਇਹ ਆਪਣਾ ਡੇਢ ਇੰਚ ਸੁਰਾਖ ਹੈ ਜੀ, ਇਹਦੇ ਕਰਕੇ ਆਪਾਂ ਬੱਚੇ ਦੇ ਜਨਮ ਦਿਨ 'ਤੇ ਲਾਇਆ ਜੀ ਇਹ ਸਰਬਜੋਤ ਕੌਰ ਬੱਚਿਆਂ ਦੇ ਜਨਮ ਦਿਨ 'ਤੇ। ਆਪਾਂ ਨੂੰ ਵੀਰੇ ਵੀ ਪੰਛੀਆਂ ਵਾਸਤੇ ਆਪਾਂ ਨੂੰ ਹੱਕ ਸਮਝ ਕੇ ਆਪਣਾ ਫਰਜ਼ ਬਣਦਾ ਆਪਣਾ ਵੀ ਜਿੰਨਾ ਮਨੁੱਖ ਦਾ ਰਹਿਣ ਦੇ ਧਰਤੀ ਦੇ ਹੱਕ ਹੈ ਉਨਾ ਹੀ ਇਹਨਾਂ ਦਾ, ਠੀਕ ਹੈ ਜੀ।
ਠੀਕ ਹੈ। ਹਾਂ, ਠੀਕ ਹੈ ਬਾਈ।
ਆਪ ਨੂੰ ਚਿੜੀ ਵਾਸਤੇ ਆਹ ਜੀ, ਤੋਤੇ ਵਾਸਤੇ, ਨੀਲਕੰਠ ਵਾਸਤੇ, ਕੋਚਰ ਵਾਸਤੇ, ਗਿਟਾਰ ਵਾਸਤੇ ਇਹ ਆ ਜਾਂਦਾ ਜੀ।
ਅੱਛਾ, ਤੋਤੇ ਵਾਸਤੇ ਆ ਬਾਈ, ਨੀਲਕੰਠ ਵਾਸਤੇ ਆ, ਹੋਰ ਕਿਹੜੇ ਕਿਹੜੇ ਵਾ ਜਾਨਵਰਾਂ ਵਾਸਤੇ ਆ?
ਕੋ ਕੋਚਰ ਵਾਸਤੇ ਜੀ, ਤੋਤੇ ਵਾਸਤੇ।
ਅੱਛਾ ਬਾਈ। ਇਹ ਬਾਈ ਕੋਚਰ ਕਿਹੜਾ ਹੁੰਦਾ ਹੈਗਾ?
ਕੋਚਰ ਵਿੱਚ ਛੋਟੀ ਪ੍ਰਜਾਤੀ ਆ ਉੱਲੂ ਦੀ।
ਅੱਛਾ, ਉੱਲੂ ਦੀ ਉੱਲੂ ਦੀ ਪ੍ਰਜਾਤੀ ਆ ਗਈ ਲਾ ਲਓ ਬਾਈ ਇਹ।
ਹਾਂ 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 ਜੀ।
ਠੀਕ ਹੈ ਬਾਈ।
ਅਤੇ ਆਹ ਆਪਣਾ ਗਿਟਾਰ ਵਾਸਤੇ ਆ ਗਿਆ ਜੀ।
ਅੱਛਾ, ਇਹ ਗਿਟਾਰ ਵਾਸਤੇ ਆ ਗਿਆ ਹੈ ਬਾਈ।
ਹਾਂ, ਗਿਟਾਰ
ਇਹ ਹੈਗਾ ਤੇ ਚਿੜੀ ਵਾਲੇ ਵਾਂਗੂ ਹੀ ਆ, ਬਸ ਇਹਦਾ ਹੋਲ ਵੱਡਾ ਆ ਗਿਆ ਹੈ ਨਾ ਬਾਈ?
ਹੋਲ ਵੱਡਾ। ਹਾਂ ਬਈ, ਪਤਾ ਗੱਲ ਕਿ ਆਪਣੇ ਆਪਣੇ ਚਿੜੀਆਂ ਤਾਂ ਹੀ ਅੰਦਰ ਰਹਿੰਦੀਆਂ ਸੀਗੀਆਂ ਵੀ ਉੱਥੇ ਹੋਰ ਪੰਛੀ ਅਟੈਕ ਨਹੀਂ ਕਰਦਾ ਸੀਗਾ, ਕਿਉਂ ਹਰੇਕ ਪੰਛੀ ਬੱਚੇ ਖਾ ਜਾਂਦਾ, ਠੀਕ ਹੈ ਜੀ।
ਹਾਂ, ਠੀਕ ਹੈ ਬਾਈ।
ਤਾਂ ਕਰਕੇ ਆਪਣੇ ਨਾਲ ਬਾਕੀ ਜੇ ਤਾਂ ਵਾਲੀ ਗਰਿੱਲ 'ਤੇ ਲਾ ਦੋਗੇ ਵੀਰੇ, ਤਾਂ ਵਾਲੀ ਮੰਜ਼ਿਲ 'ਤੇ ਉੱਥੇ ਵੀ ਨਹੀਂ ਆਉਂਦੀ ਚਿੜੀ, ਆਪਣੇ ਵੀਰੇ ਥੱਲੇ ਹੀ ਰਹਿਣਾ ਗਿੱਜੀ ਹੋਈ ਹੈ ਇਹ।
ਅੱਛਾ, ਉੱਥੇ ਵੀ ਨਹੀਂ ਆਉਂਦੀ ਚਿੜੀ ਵੀ ਵੀ ਥੱਲੇ ਜੇ ਆਪਾਂ ਕਹਿ ਲਈਏ ਵੀ ਵਿਚਾਲੇ ਜੇ ਰਹਿਣਾ ਗਿੱਜੀ ਹੋਈ ਆ ਇਹ।
ਹਾਂ ਹਾਂ, ਮਨੁੱਖ ਨਾਲ ਰਹਿਣਾ ਗਿੱਜੀ ਹੋਈ ਆ, ਤੁਹਾਡੇ ਕੋਲੇ ਕੋਲੇ ਫਿਰਦੀਆਂ ਰਹਿਣਗੀਆਂ ਵੀਰੇ।
ਹਾਂ ਹਾਂ ਬਾਈ।
ਬਈ ਤੁਸੀਂ ਪੈਪ ਲਾ ਦਿਓ, ਲੈ ਪੈਪ 'ਚ ਵੀ ਆ ਚਿੜੀ ਆਲ੍ਹਣਾ ਪਾ ਲੂ, ਗਿਟਾਰ ਪਾ ਲੂਗੀ, ਠੀਕ ਹੈ।
ਗਿਟਾਰ ਬਾਈ।
ਬਾਕੀ ਸੁਰਾਖ ਪਾ ਇਹ 'ਚ ਵੀ ਲਊ ਜੇ ਉਹਨੂੰ ਨਾ ਮਿਲਿਆ ਜਗ੍ਹਾ, ਪਰ ਉਹਦੇ ਬੱਚੇ ਸੇਫ ਨਹੀਂ।
ਹਾਂਜੀ।
ਬੱਚੇ ਨਹੀਂ ਸੇਫ ਹੈਗੇ ਉਹਦੇ।
ਹਾਂ, ਆਪਣੇ ਗਿਟਾਰ ਆ ਕੇ ਮੱਥਾ ਮਾਰਦੀ ਆ ਵੀਰੇ ਆਲਣੇ 'ਚ ਵੀ ਮੈਂ ਕੱਢਾਂ ਬੱਚੇ, ਪਰ ਚਿੜੀਆਂ ਟੱਕਰ ਕੇ ਆਉਂਦੀਆਂ ਨੇ, ਬਾਕੀ ਮੂੰਹ ਨਹੀਂ ਜਾਂਦਾ ਉਹਨਾਂ ਦਾ, ਮੂੰਹ ਨਹੀਂ ਪੈਂਦਾ ਵਿੱਚ।
ਹਾਂਜੀ। ਮੂੰਹ ਨਹੀਂ ਆਉਂਦਾ ਹਨਾ ਬਈ, ਤਾਂ ਹੀ ਵੀ ਚਿੜੀ ਵਾਸਤੇ ਤੁਸੀਂ ਅਲੱਗ ਬਣਾਇਆ, ਗਿਟਾਰ ਵਾਸਤੇ ਅਲੱਗ ਬਣਾਇਆ, ਵੀ ਇੱਕ ਦੂਜੇ ਨੂੰ ਦੂਜੀ ਪ੍ਰਜਾਤੀ ਤੰਗ ਨਾ ਕਰੇ।
ਹਾਂ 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 ਹਾਂ।
ਠੀਕ ਹੈ ਬਈ।
ਤੇ ਬਾਕੀ ਬਾਈ ਅਸੀਂ ਕਬੂਤਰ ਵਾਸਤੇ ਆਹ ਘੁੱਗੀ ਦੇ ਕਬੂਤਰ ਵਾਸਤੇ ਬਣਾਇਆ। ਉਹ ਘੁੱਗੀ ਕਹਿੰਦਾ ਵਿਚਾਰੀ ਤਾਰਾਂ ਦੀ ਮੱਥਾ ਮਾਰੀ ਜਾਂਦੀ ਵੀਰੇ, ਵੀ ਆਪਾਂ ਬਾਦਰੇ ਥੱਲੇ ਲਾ ਸਕਦੇ ਇਹਨੂੰ, ਵੀ ਬੱਚੇ ਕੱਢ ਕੇ ਆਪਦੇ, ਠੀਕ ਹੈ, ਚਾਰ ਕਿਟਕ ਉਹਦੇ ਵਿਚਾਰੀ ਚਾਰ ਕਿਟਕ ਧਰ ਕੇ ਹੈ ਨਾ ਉਹ ਕਰ ਲੈਂਦੀ ਹੈ ਜੀ।
ਹਾਂ ਬਈ। ਠੀਕ ਆ। ਅੱਛਾ, ਵੀ ਇਹਦੇ ਇਸੇ ਤੇ ਬਈ ਆਪਦੇ ਆਪ ਹੀ ਉਹ ਧਰ ਕੇ ਆਪਣਾ ਡੱਕੇ।
ਹਾਂ ਹਾਂ।
ਇਹ ਬਈ ਕਿਹਦੇ ਵਾਸਤੇ ਆ ਗਈ?
ਆਹ ਕਬੂ
ਇਹ ਆਪਣਾ ਟਰੱਕ ਜਿਹਦਾ ਮੂੰਹ ਜਿਹਾ ਆ ਗਿਆ ਬਈ ਇਹ।
ਇਹ ਕਬੂਤਰ ਵਾਸਤੇ ਜੀ।
ਅੱਛਾ, ਇਹ ਕਬੂਤਰ ਵਾਸਤੇ। ਇਹ ਬਈ ਲੱਗਦਾ ਕਿਵੇਂ ਆਗਾ ਫਿਰ ਇਹ?
ਕਬੂਤਰ ਇਹ ਐਂ ਲੱਗ ਜਾਂਦੇ ਕੰਧ ਨਾਲ ਜਾਂ ਖੰਭੇ ਤੇ ਲਾ ਦਿਓ।
ਅੱਛਾ, ਐਂ ਸਿੱਧਾ ਹੀ ਲੱਗੂਗਾ, ਇਹਦੇ ਵਿੱਚ ਸਾਈਡ ਦੀ ਕਬੂਤਰ ਵੜੂਗਾ, ਲਾ ਲਓ ਆਪਾਂ ਕਹਿ ਲਈਏ।
ਹਾਂ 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 ਜੀ ਹਾਂ ਜੀ।
ਠੀਕ ਹੈ ਬਈ।
ਤੇ ਆਹ ਆਪਣਾ ਆ ਗਿਆ ਜੀ ਚੋਗੇ ਵਾਸਤੇ, ਇੱਥੇ ਬੋਤਲ ਲੱਗ ਜਾਂਦੀ ਹੈ, ਉਹਨਾਂ ਕੀ ਡਿੱਗਦਾ, ਇੱਥੇ ਪੈ ਜਾਂਦੀ ਅੱਧੀ ਕੁ ਬੋਤਲ ਇੱਕ ਵੀ, ਉਹਨਾਂ ਕੀ ਡਿੱਗਦਾ ਵੀ ਜਿੰਨਾ ਕੁ।
ਅੱਛਾ, ਬੋਤਲ। ਹਾਂ ਬਈ। ਵੀ ਜਿੰਨਾ ਕੁ ਉਹਨੇ ਖਾ ਲਿਆ ਵੀ ਉਹਨਾਂ ਕੀ ਨਿਕਲਿਆ ਹੋਊਗਾ।
ਹਾਂ ਹਾਂ, ਜਦੋਂ ਢੇਰੀ ਲੱਗ ਜਾਂਦੀ ਫਿਰ ਹਟ ਜਾਂਦਾ ਡਿੱਗਣੋਂ, ਦੁਬਾਰੇ ਫੇਰ ਜਦੋਂ ਚੁਗਦੇ ਨੇ ਫੇਰ ਚੱਕ ਲੈਂਦਾ।
ਠੀਕ ਹੈ ਬਈ। ਠੀਕ ਹੈ, ਠੀਕ ਹੈ ਬਈ।
ਤਾਂ ਕਰਕੇ ਵੀ ਆਪਾਂ ਨੂੰ ਲਾਉਣ ਪਈ ਲਾਉਣ ਦੀ ਲੋੜ ਪਈ ਹੈ। ਬਾਕੀ ਆਪਾਂ ਦਰਖਤ ਵੀ ਬਾਈ ਸੰਦੀਪ ਬਹੁਤ ਲਾਉਂਦਾ, ਠੀਕ ਹੈ, ਜਿੰਨਾ ਕੁ ਸਾਥ ਹੁੰਦਾ ਵੀਰੇ ਅਸੀਂ ਵੀ ਕਰਦੇ ਹਾਂ ਨਾ ਕੰਮ ਚੋਂ ਟਾਈਮ ਚੋਂ ਕੰਮ ਚੋਂ ਟਾਈਮ ਕੱਢ ਕੇ।
ਹਾਂ ਬਈ। ਠੀਕ ਹੈ, ਠੀਕ ਹੈ
ਬਾਕੀ ਦਰਖਤ ਬਾਈ ਦਰਖਤ ਤਾਂ ਦਸ ਸਾਲ ਨੂੰ ਬਣੂਗਾ। ਬਾਕੀ ਜਿਹੜੀਆਂ ਰੱਖਾਂ ਨੇ, ਹਰੇਕ ਪੰਛੀ ਇਹ 'ਚ ਨਹੀਂ ਰਹਿੰਦਾ, ਕਈ ਪੰਛੀ ਹੁਣ ਬਈ ਆ ਉਹ ਆਪਦਾ ਆਪ ਬਣਾਉਂਦਾ ਬਈ, ਉਹ ਬੁਣਤੀਦਾਰ ਪੰਛੀ ਉਹ ਆਪਦਾ ਆਪ ਤਿਆਰ ਕਰਦੇ ਆ
ਜੀ ਬਈ। ਨਹੀਂ ਬਈ, ਕਈ ਭਰਾ ਹੁੰਦੇ ਆ ਨਾ ਬਈ, ਮੈਨੂੰ ਅਕਸਰ ਹੀ ਫੋਨ ਆਉਂਦੇ ਰਹਿੰਦੇ ਆ ਬਈ, ਅਸੀਂ ਆਲਣਾ ਲਾਇਆ ਸੀਗਾ ਘਰੇ, ਵੀ ਸਾਡੇ ਉਹਦੇ ਆਲਣੇ ਦੇ ਵਿੱਚ ਆ ਕੇ ਪੰਛੀ ਨੇ ਆਲਣਾ ਨਹੀਂ ਪਾਇਆ ਹੈਗਾ। ਬਈ ਉਹ ਕੀ ਗਲਤੀ ਹੁੰਦੀ ਵੀ ਆਲਣਾ ਲਾਉਣ ਵਾਲੇ 'ਚ ਗਲਤੀ ਹੁੰਦੀ ਹੈ ਕਿ ਆਲਣਾ ਬਣਾਉਣ ਵਾਲੇ 'ਚ ਗਲਤੀ ਹੁੰਦੀ ਹੈ?
ਵੀਰੇ। ਬੁਲਾਉਣ ਦਾ ਵੀ ਤਰੀਕਾ ਵੀਰੇ ਫਰਕ ਹੁੰਦਾ, ਕਈ ਵਾਰ ਸੁਰਾਖ ਆਪਾਂ ਵੱਡਾ ਕੱਢ ਦਿੰਦੇ ਆ ਜੀ, ਫੇਰ ਵੀ ਨਹੀਂ ਆਉਂਦੀ।
ਹਾਂਜੀ। ਅੱਛਾ ਬਈ।
ਜਾਂ ਲਾਉਣ ਦਾ ਤਰੀਕਾ ਵੀਰੇ ਆਪਾਂ ਕੰਧ ਦੇ ਨੇੜੇ ਲਾ ਦਿੰਦੇ ਹਾਂ, ਜਾਂ ਉੱਪਰ ਬਾਦਰਾ ਨਹੀਂ ਹੁੰਦਾ, ਉੱਥੇ ਵੀ ਨਹੀਂ ਆਉਂਦੀ।
ਅੱਛਾ ਬਈ, ਆਪਾਂ ਕਿਤੇ ਲੱਗੇ ਹੋਏ ਦਿਖਾ ਸਕਦੇ ਹਾਂ ਆਲਣੇ ਵੀ? ਹਾਂ ਵੀ ਐਵੇਂ ਲਾ ਸਕਦੇ ਹਾਂ।
ਹਾਂ ਹਾਂ ਵੀਰੇ ਹਾਂ, ਲੱਗੇ ਦਿਖਾ ਸਕਦੇ ਆ ਮਤਲਬ
ਅੱਛਾ ਬਈ, ਕਿੱਧਰ ਲੈ ਕੇ ਬਈ? ਉਹ ਦਿਖਾਈ ਆਪਾਂ ਕਿ ਇੱਧਰ ਦਿਖਾਈ ਆਪਾਂ?
ਇੱਧਰ ਇੱਧਰ ਦਿਖਾ
ਘਰ ਆਹ ਦਿਖਾ ਦਿੰਦੇ ਆ ਵੀ ਜਿਹੜੇ ਆਪਣੇ ਘਰੇ ਲੱਗੇ ਹੋਏ ਨੇ ਹਨਾ ਬਈ।
ਹੂੰ
ਆ ਇੱਕ ਦੇ ਵਿੱਚ ਤਾਂ ਬਈ ਮੈਨੂੰ ਲੱਗਦਾ ਸਾਰਿਆਂ 'ਚ ਹੀ ਆਲਣੇ ਪਾਏ ਹੋਏ ਬਈ।
ਹਾਂ, ਉਹ ਸਾਲ ਨੇ ਜਾਲ ਨੇ ਪਾਏ ਉਹਨਾਂ ਦੇ ਆਪ ਬਣੇ ਹੋਏ ਨੇ।
ਆਹ ਦੇਖੋ ਬਈ।
ਦੇਖੋ ਇਹ ਤਾਂ ਬੱਚੇ ਕੱਢੇ ਨੇ ਬਈ ਉਹਨੇ। ਹਾਂ
ਅੱਛਾ ਬਈ, ਇਹਦੇ ਵਿੱਚ ਆਹ ਦੇਖੋ ਵੀ ਸਾਈਡ ਦੀ ਪਤਾ ਲੱਗਦਾ ਨਾ ਬਈ ਉਹ ਫੂਸ ਪਾਇਆ ਹੋਇਆ ਵਿੱਚ।
ਹਾਂ, ਇਹ ਚ ਵੀ ਵੀਰੇ ਆ ਵੀ ਭਰਿਆ ਹੋਇਆ ਇਹਦਾ।
ਆਹ ਦੇਖੋ ਬਈ, ਇਹ ਵੀ ਭਰਿਆ ਪਿਆ ਨਾ।
ਹਾਂ ਹਾਂ, ਆ ਨਹੀਂ ਭਰਿਆ।
ਸਹੀ ਹੈਗਾ। ਵੀ ਇਹ ਤਿੰਨਾਂ ਵੀ ਆਪਾਂ ਕਹਿ ਲਈਏ ਤਿੰਨ ਦੇ ਵਿੱਚੋਂ ਦੋ ਦੇ ਵਿੱਚ ਚਿੜੀਆਂ ਆ ਗਈਆਂ, ਵੀ ਇੱਕ ਦੇ ਵਿੱਚ ਨਹੀਂ ਆਈਆਂ ਹੈਗੀਆਂ ਹਨਾ ਬਈ।
ਹਾਂ ਹਾਂ ਹੂੰ ਹੂੰ ਹਾਂ ਹਾਂ
ਵੀ ਇਹ ਬਈ ਹੁਣ ਜਿਵੇਂ ਹੁਣ ਉਹ ਬਾਦਰੇ ਦੇ ਥੱਲੇ ਲਾਉਣਾ ਚਾਹੀਦਾ ਬਈ ਆਲਣਾ ਇਹ।
ਹਾਂ, ਬਾਦਰ ਥੱਲੇ ਲੱਗ ਗਿਆ। ਹਾਂ ਜੀ, ਇੱਥੇ ਆ ਕੇ ਗਿਟਾਰ ਵੀ ਮੱਥਾ ਮਾਰਦੇ ਆ ਵੀਰੇ ਬੱਚੇ ਬਾਹਰੇ ਕੱਢਾਂ, ਪਰ ਉਹਨੂੰ ਬੱਚੇ
ਅੱਛਾ ਵੀ ਉੱਥੇ। ਅੱਛਾ ਜੀ। ਵੀ ਉਹਦਾ ਮੂਹਰਲਾ ਸੁਰਾਖ ਛੋਟਾ ਹੋਣ ਕਰਕੇ ਵੀ ਉਹਦੇ ਬੱਚੇ ਸੇਫ ਨੇ ਇਹਦੇ ਵਿੱਚ।
ਹਾਂ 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 ਹਾਂ
ਠੀਕ ਹੈ, ਠੀਕ ਹੈ ਬਈ। ਤੇ ਬਈ ਉਹੀ ਚੀਜ਼ ਹੈ ਕਿ ਵੀ ਆਲਣਾ ਲਾਉਣ ਦਾ ਤਰੀਕਾ ਵੀ ਹੋਣਾ ਚਾਹੀਦਾ ਤੇ ਆਲਣਾ ਬਣਾਉਣ ਦਾ ਤਰੀਕਾ ਵੀ ਹੋਣਾ ਚਾਹੀਦਾ ਬਈ, ਦੋਨੇ ਚੀਜ਼ਾਂ ਹੀ ਮੈਟਰ ਕਰਦੀਆਂ ਨੇ ਆਪਾਂ ਕਹਿ ਲਈਏ।
ਹਾਂ ਹਾਂ ਜੀ। ਬਾਕੀ ਆਪਾਂ ਖੰਭਿਆਂ ਤੇ ਵੀ ਲਾ ਸਕਦੇ ਹਾਂ ਵੀਰੇ, ਵੀ ਉੱਥੇ ਹੁਣ ਜੇ ਆਪਾਂ ਦਰਖਤਾਂ ਤੇ ਲਾ ਦਿੰਦੇ ਹਾਂ ਵੀਰੇ, ਉੱਥੇ ਸੱਪ, ਚਲੋ ਘਰਾਂ ਤਾਂ ਨਹੀਂ ਹੁੰਦੇ ਸੱਪ, ਸੱਪ ਵੀ ਤੰਗ ਕਰਦੇ ਵੀਰੇ ਉਹਨੂੰ, ਬੱਚੇ ਖਾ ਜਾਂਦੇ ਨੇ ਤਾਂ।
ਅੱਛਾ। ਹਾਂ ਬਈ। ਹਾਂ ਬਈ। ਅੱਛਾ ਬਈ, ਜਿਵੇਂ ਬਈ ਉਹ ਸਾਹਮਣੇ ਕੰਧ ਸਾਹਮਣੇ ਵੀ ਲੱਗੇ ਹੋਏ ਆ ਹਨਾ ਬਈ, ਉਹ ਸਾਰੇ ਹੀ ਭਰੇ ਹੋਏ ਨੇ ਹੈ ਬਈ।
ਹਾਂ, ਉਹ ਵੀ ਭਰੇ ਹੋਏ ਨੇ, ਸਾਰੇ ਭਰੇ ਹੋਏ ਨੇ ਵੀਰੇ। ਹਾਂ ਹਾਂ
ਠੀਕ ਹੈ, ਠੀਕ ਹੈ ਬਈ। ਤੇ ਬਈ ਜਿਵੇਂ ਨਾ ਬੇਅੰਤ ਮੈਂ ਗੱਲ ਕਰ ਰਿਹਾ ਬਾਈ, ਤੁਸੀਂ ਕਹਿੰਦੇ ਵੀ ਅਸੀਂ ਵੀ ਆਲਣੇ ਬਣਾਉਣੇ ਆ ਬਾਈ।
ਹੂੰ
ਬਾਈ ਜਿਵੇਂ ਹੁਣ ਤੁਸੀਂ ਵੀ ਇਸੇ ਦੁਨੀਆ 'ਚ ਹੀ ਰਹਿੰਦੇ ਹੋ, ਮੈਂ ਵੀ ਇਸੇ 'ਚ ਰਹਿਣਾ ਤੇ ਆਪਣੇ ਦਰਸ਼ਕ ਵੀਰ ਵੀ ਇਸੇ ਦੁਨੀਆ 'ਚ ਹੀ ਰਹਿੰਦੇ ਨੇ।
ਹੂੰ
ਬਈ ਸਾਨੂੰ ਜਾਂ ਆਪਣੇ ਦਰਸ਼ਕਾਂ ਨੂੰ ਕਿਉਂ ਨਹੀਂ ਇਹ ਚੀਜ਼ ਦੀ ਇਹ ਚੀਜ਼ ਦਾ ਗਿਆਨ ਆਇਆ ਹੈਗਾ ਵੀ ਹਾਂ ਵੀ ਇਹਨਾਂ ਵਾਸਤੇ ਆਹੀ ਸੁਰਾਖ ਆ ਜਿਹੜਾ ਹੋਣਾ ਚਾਹੀਦਾ? ਬਾਈ ਤੁਹਾਨੂੰ ਕਿੱਥੋਂ ਪਤਾ ਲੱਗੀ ਇਹ ਗੱਲ?
ਬਾਈ ਸਾਨੂੰ ਨਾ ਪਤਾ ਤਾਂ ਸੀ ਪਹਿਲਾਂ ਵੀ ਅਸੀਂ ਬਣਾਉਂਦੇ ਜ਼ਰੂਰ ਸੀਗੇ। ਅਸੀਂ ਸਰ
ਅੱਛਾ ਬਾਈ, ਕਿੰਨੇ ਕੁ ਟਾਈਮ ਤੋਂ ਬਣਾਉਂਦੇ ਬਾਈ ਤੁਸੀਂ ਪਹਿਲਾਂ?
ਮਤਲਬ ਵੀਰੇ ਪੰਦਰਾਂ ਪੰਦਰਾਂ ਪਹਿਲਾਂ ਬਹੁਤ ਬਣਦੇ ਆਏ ਵੀ, ਬਣਾਉਂਦੇ ਬਹੁਤ ਸੀ ਲੋਕ, ਪਰ ਬਈ ਨੌਲੇਜ ਨਹੀਂ ਸੀ, ਸੁਰਾਖ ਸੀ ਵੱਡਾ ਸਾਰਾ ਕੱਢ ਦਿੰਦੇ ਵੀ ਜਿਹੜਾ ਮਰਜ਼ੀ ਬੰਦ।
ਅੱਛਾ ਬਾਈ। ਅੱਛਾ ਬਾਈ, ਜਿਵੇਂ ਉਹ ਆਪਾਂ ਕਹਿ ਲਈ ਮਾਂਗਰ ਵੀ ਕੱਢੇ ਪਏ ਨੇ ਸੁਰਾਖ, ਇਦੋਂ ਵੀ ਵੱਡਾ ਕੱਢ ਦਿੰਦੇ ਚਾਰ ਇੰਚੀ, ਵੀ ਜਿਹੜਾ ਮਰਜ਼ੀ ਵੜ ਜੇ।
ਹਾਂ ਹਾਂ, ਐਦੋਂ ਹੀ ਵੱਡਾ ਕੱਢ ਦਿੰਦੇ ਵੀਰੇ। ਹਾਂ, ਚਾਰ ਇੰਚੀ ਮੂੰਹ ਕੱਢ ਦਿੰਦੇ ਵੀ ਜਿਹੜਾ ਮਰਜ਼ੀ ਪੰਛੀ ਵੜ ਜੇ ਵਿੱਚ। ਹਾਂ, ਤੇ ਉਦੋਂ ਬਾਅਦ 'ਚ ਫਿਰ ਦੂ- ਜਾਂ ਦੋਨਾਂ ਪਾਸੇ ਕੱਢ ਦਿੰਦੇ ਸੀ।
ਠੀਕ ਹੈ ਬਾਈ। ਅੱਛਾ,
ਵੀ ਹੁਣ ਆਲਣਾ ਪਾਊ ਦੱਸੋ ਕਿੱਥੇ ਸੇ, ਬੱਚੇ ਸੇਫ ਕਿਵੇਂ ਹੋਣਗੇ?
ਬੱਚੇ ਸੇਫ, ਸਹੀ
ਇੱਧਰ ਦੀ ਪੰਛੀ ਆ ਸਕਦਾ, ਇੱਧਰ ਦੀ ਵੀ ਆ, ਕੋਈ ਪੰਛੀ ਹੋਰ ਆ।
ਸਹੀ ਗੱਲ ਆ ਬਾਈ, ਸਹੀ ਗੱਲ ਆ।
ਠੀਕ ਹੈ, ਫਿਰ ਅਸੀਂ ਬਈ ਬਾਈ ਸੰਦੀਪ ਨੇ ਸਾਨੂੰ ਦੱਸਿਆ ਵੀ ਚਿੜੀ ਵਾਸਤੇ ਆਹ ਸੁਰਾਖ ਰਹੀਦਾ, ਗਿਟਾਰ ਵਾਸਤੇ ਆਏ ਵੀ ਬਈ ਪੰਛੀ। ਇਹ ਤਾਂ ਹੁਣ ਦੇਖੋ ਗਿਟਾਰ ਵੀ ਆ ਜੂਗੀ ਇਹਦੇ ਵਿੱਚ, ਹਨਾ? ਇਹ 'ਚ ਗਿਟਾਰ ਨੂੰ ਗਿਟਾਰ ਲੜਦੀ ਆ ਵੀਰੇ, ਹਨਾ?
ਹਾਂ ਹਾਂ ਬਾਈ।
ਇਹ ਲੜਦੀ ਆ, ਇਹ ਕਬਜ਼ਾ ਨਹੀਂ ਹੋਣ ਦਿੰਦੀ, ਨਹੀਂ ਉਹ ਇਹ ਤੇ ਕਬਜ਼ਾ ਕਰ ਲੈਂਦਾ ਉਹ ਗਿਟਾਰ।
ਹਾਂ ਬਾਈ। ਅੱਛਾ ਬਾਈ, ਠੀਕ ਹੈ, ਠੀਕ ਹੈ,
ਤਾਂ ਕਰਕੇ ਵੀਰੇ ਆਪਾਂ ਨੂੰ ਅਲੱਗ-ਅਲੱਗ ਤਰ੍ਹਾਂ ਦੇ ਤੋਤੇ ਵਾਸਤੇ ਅਲੱਗ ਇੱਕ ਆਪਾਂ ਜਗ੍ਹਾ ਦਿੱਤੀ ਵੀਰੇ, ਦਰਖਤ ਤੇ ਲਾ ਦਿਓ, ਕੋਚਰਾਂ ਆ ਜਾਣਗੀਆਂ, ਤੋਤੇ ਆ ਜਾਣਗੇ।
ਠੀਕ ਹੈ ਬਾਈ,
ਬਾਕੀ ਬਾਈ ਮੀਟਰਾਂ 'ਚ ਮੱਥਾ ਮਾਰੀ ਜਾਂਦੀਆਂ ਨੇ ਜਾਂ
ਠੀਕ ਹੈ। ਹਾਂ ਬਾਈ, ਮੀਟਰਾਂ 'ਤੇ ਹੁੰਦਾ ਬਾਈ, ਟਰਾਂਸਫਾਰਮਾਂ 'ਤੇ ਹੁੰਦਾ ਹੈਗਾ।
ਹਾਂ ਜਾਂ ਬਾਈ ਵੀਰ ਕਹਿ ਦਿੰਦੇ ਨੇ ਬਾਈ ਜਦੋਂ ਤੁਸੀਂ ਖੰਭਿਆਂ ਤੇ ਲਾਈ ਜਾਂਦੇ ਹੋ ਵੀ ਇੱਥੇ ਹੀਟ ਇੰਨੀ ਹੈ।
ਹਾਂ ਬਾਈ।
ਬਾਈ ਹੀਟ ਦਾ ਮਤਲਬ ਨਹੀਂ ਆਪਣਾ ਜਿਹੜੀ ਟਰਾਂਸਫਾਰਮ ਦੇ ਚੈਨਲ ਹੁੰਦੇ ਨੇ, ਹਨਾ, ਜਾਂ ਮੀਟਰ ਬਕਸੇ ਹੁੰਦੇ ਨੇ ਮੀਟਰਾਂ ਦੇ, ਉਹ ਸੁਰਾਖ ਮਾੜਾ ਖੁੱਲ੍ਹਾ ਮਿਲ ਗਿਆ ਵੀਰੇ, ਉੱਥੇ ਹੀ ਪਾ ਲੈਂਦੀ ਆਲਣਾ ਉਹਨੂੰ ਜਗ੍ਹਾ।
ਹਾਂ ਬਾਈ, ਹਾਂ ਹਾਂਜੀ ਹਾਂਜੀ।
ਜਾਂ ਸਟਰੀਟ ਲਾਈਟਾਂ ਹੁੰਦੀਆਂ ਨੇ, ਉੱਥੇ ਡੱਬੇ ਲੱਗੇ ਹੁੰਦੇ, ਉਹਨਾਂ 'ਚ ਵੀ ਦੇਖਿਆ ਸੀ ਕਬੂਤਰਾਂ ਦੇ ਆਲਣੇ ਚਿੜੀ, ਹਾਂ ਚਿੜੀ ਦੇ ਆਲਣੇ ਗਟਾ।
ਹਾਂ ਬਾਈ। ਅੱਛਾ ਬਾਈ, ਵੀ ਆਪਾਂ ਕਹਿ ਲਈਏ ਵੀ ਉਹ ਜਿਵੇਂ ਆਪਾਂ ਕਹਿੰਦੇ ਹੁੰਦੇ ਵੀ ਯਾਰ ਭੁੱਖਾ ਮਰਦਾ ਬੰਦਾ ਕੁਝ ਵੀ ਖਾ ਲੈਂਦਾ ਬਈ, ਉਹ ਕੰਮ ਆ ਹਨਾ ਉਹਨਾਂ ਦਾ ਤਾਂ ਵੀ ਉਹ ਵੀ ਜਦੋਂ ਉਹਨਾਂ ਨੂੰ ਕੋਈ ਜਗ੍ਹਾ ਮਿਲਦੀ ਨਹੀਂ ਹੈਗੀ, ਉਹ ਕਿਤੇ ਵੀ ਆਪਦਾ ਆਲਣਾ ਪਾ ਲੈਂਦੇ ਆ।
ਹਾਂ ਹਾਂ ਹਾਂ, ਤਾਂ ਕਰਕੇ ਵੀਰੇ ਆਪਾਂ ਨੂੰ ਇਹ ਵੱਧ ਤੋਂ ਵੱਧ ਲਾਉਣੇ ਚਾਹੀਦੇ ਨੇ।
ਠੀਕ ਹੈ ਬਾਈ।
ਬਾਕੀ ਆਪਦੇ ਪਿੰਡਾਂ 'ਚ ਬਣਵਾ ਲਓ, ਕੋਈ ਚੱਕਰ ਨਹੀਂ ਸਾਨੂੰ ਤਾਂ ਨਾ। ਬਾਕੀ ਆਪ ਚਾਹੇ ਗੱਤੇ ਦਾ ਬਣਾ ਕੇ ਲਾ ਦਿਓ ਘਰਾਂ 'ਚ, ਗੱਤੇ 'ਚ ਵੀ ਆ ਜਾਂਦੇ ਨੇ, ਸੁਰਾਖ ਉਸ ਹਿਸਾਬ ਨਾਲ ਲਾ ਦਿਓ।
ਠੀਕ। ਅੱਛਾ ਬਾਈ, ਜੇ ਬਾਈ ਬੇਅੰਤ ਕਿਸੇ ਭਰਾ ਨੇ ਆਲਣਾ ਬਣਵਾਉਣੇ ਹੋਣ ਜਾਂ ਤੁਹਾਤੋਂ ਮੰਗਾਉਣੇ ਹੋਣ ਜਾਂ ਆਪਦੇ ਪਿੰਡੋਂ ਕਿਸੇ ਮਿਸਤਰੀ ਤੋਂ ਮੰਗਾਉਣੇ ਹੋਣ ਬਾਈ, ਫਿਰ ਤੁਹਾਤੋਂ ਸਲਾਹ ਲੈ ਸਕਦਾ ਬਾਈ?
ਤਾਂ ਕਰ ਹੂੰ ਹੂੰ ਹਾਂ ਵੀਰੇ, ਸਲਾਹ ਵੀ ਦੇ ਦਿੰਦੇ ਹਾਂ, ਅਸੀਂ ਦੱਸਦੇ ਹਾਂ, ਬਹੁਤ ਨੂੰ ਦੱਸਦੇ ਹਾਂ।
ਅੱਛਾ ਬਾਈ, ਤੇ ਬਾਈ ਤੁਹਾਡਾ ਕੋਈ ਸੰਪਰਕ ਨੰਬਰ?
ਅਤੇ ਬਾਕੀ ਹਾਂ, ਆਪਣਾ ਨੰਬਰ ਹੈਗਾ ਨੱਬੇ ਪੰਜ ਸੌ ਅਠਾਹਠ ਪਚਵੰਜਾ ਇੱਕ ਅਠਵੰਜਾ।
ਅੱਛਾ, ਨੱਬੇ ਪੰਜ ਸੌ ਅਠਾਹਠ ਪਚਵੰਜਾ ਇੱਕ ਸੌ ਅਠਵੰਜਾ, ਇਹ ਬਾਈ ਤੁਹਾਡਾ ਨੰਬਰ ਆ ਗਿਆ ਬਾਈ, ਕਦੋਂ ਵੀ ਕੋਈ ਭਰਾ ਫੋਨ ਕਰ ਸਕਦਾ।
ਹਾਂ ਹਾਂ ਹਾਂ, ਅਸੀਂ ਬੱਸਾਂ ਰਾਹੀਂ ਭੇਜਦੇ ਹਾਂ ਵੀਰੇ,
ਅੱਛਾ ਬਾਈ, ਜੇ ਕਿਸੇ ਦੇ ਹਾਂ ਮੰਗਾਉਣੇ ਹੋਣ ਬਾਈ ਬੱਸ ਤੇ ਵੀ, ਜਿਵੇਂ ਲਾ ਲਓ ਵੀ ਜੇ ਕੋਈ ਲੁਧਿਆਣੇ ਨੂੰ ਬੱਸ ਜਾਂਦੀ ਹੈ ਜਾਂ ਪਟਿਆਲਾ, ਚੰਡੀਗੜ੍ਹ, ਕਿੱਧਰ ਵੀ ਜਾਂਦੀ ਹੈ, ਆਪਾਂ ਕਹਿ ਲਈਏ ਵੀ ਧਨੌਲੇ ਤੋਂ ਵੀ ਉੱਥੇ ਉੱਧਰ ਪਹੁੰਚਾ ਦਿੰਦੇ ਹੋ ਹੈ ਬਾਈ।
ਬੱਸਾਂ ਰਾਹੀਂ ਭੇਜ ਦਿੰਦੇ ਹਾਂ। ਹਾਂ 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 ਹਾਂ, ਪਹੁੰਚਾ ਦਿੰਦੇ ਹਾਂ। ਹਾਂ ਹਾਂ ਯਾਰ, ਹਾਂ
ਠੀਕ ਹੈ, ਠੀਕ ਹੈ ਬਾਈ। ਠੀਕ ਹੈ ਬਾਈ ਜੀ, ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਇਦਾਂ ਦੀਆਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ, ਤਾਂ ਕਿ ਆਪਾਂ ਕਹਿ ਲਈਏ ਵੀ ਕੋਈ ਪੁੰਨ ਦਾ ਕੰਮ ਹੀ ਹੁੰਦਾ ਬਈ ਇਹ ਵੀਡੀਓ ਸ਼ੇਅਰ ਕਰਨਾ ਵੀ ਇੱਕ ਤਰ੍ਹਾਂ ਵੀ, ਕਿਉਂਕਿ ਕਿਸੇ ਭਰਾ ਕੋਈ ਤੁਹਾਡੇ ਜਰੀਏ ਵੀਡੀਓ ਸ਼ੇਅਰ ਹੋਈ ਹੋਵੇ, ਕਿਸੇ ਭਰਾ ਨੂੰ ਨੌਲੇਜ ਆਈ ਹੋਵੇ, ਤਾਂ ਗਾਹਾਂ ਆਪਾਂ ਕਹਿ ਲਈਏ ਵੀ ਅਗਲਾ ਆਲਣੇ ਲਾਉਂਦਾ ਤਾਂ ਕਿਸੇ ਆਪਾਂ ਕਹਿ ਲਈਏ ਵੀ ਜਾਨਵਰਾਂ ਦਾ ਭਲਾ ਹੋਣ ਵਾਲੀ ਗੱਲ ਹੀ ਹੈਗੀ ਬਾਈ।
ਹਾਂ, ਬਾਕੀ ਹਾਂ ਵੀਰ ਜੀ, ਚੋਗਾ ਪਾਓ ਹੈ ਨਾ ਜੀ ਪੰਛੀਆਂ ਨੂੰ।
ਹਾਂ ਹਾਂ ਬਾਈ,
ਚਲੋ ਬਈ ਇਹਨਾਂ ਦਾ ਜਿਵੇਂ ਆਪਾਂ ਹੱਕ ਬਣਦਾ ਨਾ ਵੀ ਪਾਣੀ ਰੱਖੋ, ਕੈਮੀਕਲ ਵਾਲਾ ਪਾਣੀ ਹੋ ਗਿਆ ਜੀ, ਸਰਫ ਵਾਲਾ ਪਾਣੀ ਹੋ ਗਿਆ ਵੀਰੇ, ਹੈ ਨਾ?
ਸਹੀ ਗੱਲ ਆ ਬਾਈ, ਸਹੀ ਗੱਲ,
ਸਭ ਆਪਣਾ ਸਭ ਗੰਦਾ ਪਾਣੀ ਆ।
ਵੀ ਯਾਰ ਸਾਰਾ ਬਈ ਕ- ਆਪਾਂ ਕਹਿ ਲਈਏ ਵੀ ਜੜ੍ਹਾਂ ਵੱਢੀ ਜਾ ਰਹੀਆਂ ਨੇ ਸਾਰੇ ਪਾਸਿਓਂ ਬਈ।
ਹਾਂ ਹਾਂ, ਹੁਣ ਵੀਰੇ ਖੇਤਾਂ 'ਚ ਵੀ ਕੈਮੀਕਲ ਆਪਣਾ ਸਪਰੇ
ਖੇਤਾਂ 'ਚ ਵੀ ਕੈਮੀਕਲ ਪੈਸਟੀਸਾਈਡ ਪਾਉਣ ਲੱਗ ਗਏ ਬਈ ਆਪਾਂ।
ਰੇਹ ਸਪਰੇਅ ਵਾਲਾ ਪਾਣੀ ਹੋ ਗਿਆ ਨਾ ਜੀ। ਆਪਣਾ ਪਾਣੀ ਵੀ ਰੱਖੋ ਵੀਰੇ ਇਹਨਾਂ ਵਾਸਤੇ, ਆਪਾਂ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਕਰੋ ਇਹਨਾਂ ਦੀ ਸੇਵਾ।
ਸਹੀ ਹੈ ਬਈ। ਹਾਂ ਹਾਂ।
ਵੀ ਬਹੁਤ ਪਰਮਾਤਮਾ ਕੁਦਰਤ ਨਾਲ ਖਿਲਵਾੜ ਨਾ ਕਰੋ। ਆਪਾਂ ਇਹਨਾਂ ਪੜੀਆਂ ਟਿੱਬੇ, ਜਿਵੇਂ ਆਪਣੇ ਟੋਏ ਹੁੰਦੇ ਸੀ ਅੱਗੇ ਬੋਰਾਂ ਵਾਲੇ, ਉੱਥੇ ਵੀ। ਬਾਕੀ ਬਾਈ ਮੈਂ ਦੇਖਦਾ ਵੀ ਜਿਹੜੇ ਇੱਥੇ ਆਪਣੇ ਆਹਣੇ ਪੁਲ, ਆਪਣੇ ਪੁਲ ਬਣੇ ਹੋਏ ਨੇ, ਪੁਲਾਂ ਦੇ ਵਿੱਚ ਸੁਰਾਖ, ਉੱਥੇ ਗਟਾਰਾਂ ਉੱਥੇ ਹੀ ਮੱਥਾ ਮਾਰੀ ਜਾਂਦੀਆਂ ਨੇ ਵੀ ਯਾਰ ਇੱਥੇ ਹੀ ਵੜ ਜੀ, ਇੱਥੇ ਹੀ ਵੜ ਜੀ।
ਹਾਂ ਬਈ। ਅੱਛਾ ਬਈ।
ਬਈ ਇਹਨਾਂ ਨੇ ਵੀ ਆਪਦਾ ਜਗ੍ਹਾ ਲੱਭਣੀ ਹੈ, ਚਾਹੇ ਜਿ- ਜਿੱਥੇ ਮਰਜ਼ੀ ਦੇ ਦਿਓ ਉਹਨਾਂ ਨੂੰ।
ਠੀਕ ਹੈ ਬਾਈ।
ਹੂੰ, ਠੀਕ ਹੈ ਠੀਕ।
ਠੀਕ ਹੈ ਬਾਈ ਜੀ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।